ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਹਰ ਬੈਠੀਆਂ ਦੇਸ਼ ਵਿਦੇਸ਼ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਜੀ। ਆ ਜੀ ਹੁਣ ਬੱਚਿਆਂ ਨੂੰ ਬੱਚਿਆਂ ਨੂੰ ਵਾਇਰਸ ਚੱਲ ਰਿਹਾ, ਉਹ ਬੱਚੇ ਬਹੁਤ ਜ਼ਿਆਦਾ ਬਿਮਾਰ ਹੋਏ ਪਏ ਆ। ਸਾਡੇ ਬੱਚੇ ਵੀ ਇਸ ਤਰ੍ਹਾਂ ਕਰਕੇ ਦੋਨੇ ਬਿਮਾਰ ਹੋਏ ਪਏ ਨੇ ਅਤੇ ਸੋ ਇਹ ਬੱਚਿਆਂ ਨੂੰ ਹੀ ਬਾਹਲਾ ਜ਼ਿਆਦਾ ਔਖਾ ਹੋਇਆ ਪਿਆ। ਅਤੇ ਸੋ ਮੇਰੇ ਸਮੂਹ ਮਾਪਿਆਂ ਨੂੰ ਬੇਨਤੀ ਹੈ ਵੀ ਭਾਈ ਆਪੋ ਆਪਣੇ ਬੱਚਿਆਂ ਦਾ ਜ਼ਰੂਰ ਖਿਆਲ ਰੱਖਣ, ਚੰਗੀ ਤੋਂ ਚੰਗੀ ਦਵਾਈ ਦਵਾਉਣ। ਪਰ ਜਦੋਂ ਇਹਨਾਂ ਨੂੰ ਬੁਖਾਰ ਚੜ੍ਹਦਾ ਉਦੋਂ ਬਹੁਤ ਹੀ ਔਖਾ ਹੁੰਦਾ, ਨਾਲ ਸਾਹ ਦੀ ਵੀ ਪ੍ਰੋਬਲਮ ਚੱਲਦੀ ਹੈ ਵੀ ਸਾਹ ਵੀ ਰੁਕਦਾ। ਰਾਤ ਮੇਰੀ ਬੇਟੀ ਜ਼ਿਆਦਾ ਡਾਊਨ ਹੋ ਗਈ, ਉਹਦਾ ਸਾਹ ਨਾ ਆਵੇ, ਉਹਨੂੰ ਫਿਰ ਭਾਫ ਭੂਫ ਦਿੱਤੀ, ਫਿਰ ਜਾ ਕੇ ਅੱਧੀ ਰਾਤ ਤੋਂ ਉਹਨੂੰ ਟਿਕਾ ਆਇਆ। ਪਰ ਇੰਨਾ ਵੀ ਰਾਤ ਨੂੰ ਬੁਖਾਰ ਲਹਿ ਜਾਂਦਾ ਅਤੇ ਦਿਨੇ ਵੀ ਖੇਡ ਦਿੰਦੇ ਖੇਡਦੇ ਰਹਿੰਦੇ ਆ, ਅਤੇ ਜਦੋਂ ਸੌਂ ਜਾਂਦੇ, ਸੌਂ ਕੇ ਉੱਠਦੇ ਆ, ਇੱਕਦਮ ਹੀ ਛਾਤੀ ਜਾਮ ਹੋ ਜਾਂਦੀ ਹੈ। ਸੋ ਇਸ ਕਰਕੇ ਸਾਰੇ ਹੀ ਭੈਣਾਂ ਭਰਾਵਾਂ ਨੂੰ ਦੱਸਿਆ ਜਾਂਦਾ ਹੈ ਕਿ ਆਪੋ ਆਪਣੇ ਬੱਚਿਆਂ ਦਾ ਵੱਧ ਤੋਂ ਵੱਧ ਖਿਆਲ ਰੱਖੋ, ਇਸ ਹਵਾ ਤੋਂ ਬਚਾਓ। ਅੱਜ ਉਹ ਦੋ ਚਾਰ ਦਿਨ ਧੁੱਪਾਂ ਲੱਗਦੀਆਂ ਕਰਕੇ ਅਤੇ ਪਹਿਲਾਂ ਗਰਮੈਸ਼ ਜਿਹੀ ਹੋ ਗਈ, ਗ ਗਰਮੈਸ਼ ਦੇ ਹੋਣ ਕਾਰਨ ਬੱਚੇ ਲੀੜੇ ਲਾਹ ਲਾਹ ਸੁੱਟ ਦਿੰਦੇ ਸੀ ਅਤੇ ਕਈ ਵਾਰੀ ਸਕੂਲੋਂ ਆਉਂਦੇ ਤਾਂ ਵੀ ਗਰਮੀ ਗਰਮੀ ਕਰਦੇ ਸੀ, ਉਹ ਇੱਕਦਮ ਹੀ ਹੁਣ ਫੇਰ ਮੌਸਮ ਬਦਲ ਗਿਆ। ਅਤੇ ਸੋ ਮਾਂ ਪਿਓ ਨੂੰ ਮੇਰੀ ਇਹੀ ਬੇਨਤੀ ਹੈ ਵੀ ਆਪੋ ਆਪਣੇ ਬੱਚਿਆਂ ਨੂੰ ਬਈ ਥੋੜ੍ਹਾ ਜਿਹਾ ਖਿਆਲ 'ਚ ਰੱਖੋ, ਜਦੋਂ ਬਾਹਰ ਅੰਦਰ ਜਾਣਾ ਉਦੋਂ ਵੀ ਉਹਨਾਂ ਦੇ ਕੱਪੜੇ ਭਾਰੀ ਪਾ ਕੇ ਲਿਜਾਣੇ ਆ ਤਾਂ ਕਿ ਬੱਚੇ ਨੂੰ ਬਸ ਹਵਾ ਨਾ ਲੱਗ ਸਕੇ, ਅਤੇ ਇਹ ਹਵਾ ਦਾ ਹੀ ਕਾਰਨ ਹੈ। ਅਤੇ ਹੋਰ ਠੀਕ ਠਾਕ ਹੋ ਜੀ? ਅਤੇ ਅੱਜ ਮੈਂ ਤੁਹਾਨੂੰ ਦਿਖਾ ਰਿਹਾ ਜੀ, ਮੇਰੇ ਬੱਚੇ ਅੱਜ ਹੈਲਪ ਕਰਾ ਰਹੇ ਆ। ਬ ਬਿਮਾਰ ਜਦੋਂ ਮਾੜਾ ਜਿਹਾ ਕਾਇਮ ਹੋ ਜਾਂਦੇ ਆ, ਫਿਰ ਉਹ ਉੱਠ ਕੇ ਕਹਿੰਦੇ ਆ ਅਸੀਂ ਕੰਮ ਕਰਨਾ, ਸਾਡਾ ਜੀਅ ਕਰਦਾ ਕੰਮ ਕਰਨ ਨੂੰ। ਅਤੇ ਫਿਰ ਵੀ ਅਸੀਂ ਰੋਕਦੇ ਆ ਬਹੁਤ ਵੀ ਨਹੀਂ ਅਜੇ ਤੁਸੀਂ ਬਿਮਾਰ ਉੱਠੇ, ਪਰ ਨਹੀਂ ਬੱਚੇ ਫਿਰ ਉਹ ਜਦੋਂ ਰੂਟੀਨ ਬਣੀ ਹੋਵੇ ਕੋਈ ਵੀ ਕੰਮ ਦੀ, ਫਿਰ ਬੱਚੇ ਉੱਦਾਂ ਹੀ ਕਹਿੰਦੇ ਮੰਮੀ ਅਸੀਂ ਇੱਦਾਂ ਕਰਨਾ, ਡੈਡੀ ਅਸੀਂ ਇੱਦਾਂ ਕਰਨਾ। ਅਤੇ ਅਸੀਂ ਫਿਰ ਕਹਿੰਦੇ ਵੀ ਥੋੜ੍ਹਾ ਜਿਹਾ ਬੱਚਿਆਂ ਨੂੰ ਕੰਮ ਲਈ ਵੀ ਉਤਸ਼ਾਹ ਹੋਣਾ ਚਾਹੀਦਾ, ਜ਼ਰੂਰੀ ਹੈ ਜੀ। ਠੀਕ ਹੈ ਜੀ। ਅਤੇ ਹੋਰ ਮੇਰੇ ਭੈਣ ਭਰਾਵਾਂ ਦੇ ਕਮੈਂਟ ਬਹੁਤ ਸੋਹਣੇ ਆਉਂਦੇ ਆ, ਸੁਝਾਅ ਵੀ ਬਹੁਤ ਸੋਹਣੇ ਆਉਂਦੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਹੁਣ ਮੈਂ ਲੈ ਕੇ ਜਾ ਰਿਹਾ ਬੱਚਿਆਂ ਕੋਲ, ਬੱਚੇ ਵਿਖਾਉਣਾ ਮੈਂ ਕਿੱਦਾਂ ਹੈਲਪ ਕਰਦੇ ਆ। ਸਾਡਾ ਛੋਟਾ ਜਿਹਾ ਦਰਖਤ ਟਾਹਲੀ ਦਾ ਲੱਗਾ, ਉਹਦੇ ਥੋੜ੍ਹੇ ਜਿਹੇ ਵੀ ਪੱਤੇ ਝੜ ਜਾਣ ਤਾਂ ਵੀ ਝਾੜੂ ਚੱਕ ਕੇ ਕਹਿੰਦੇ ਅਸੀਂ ਸਾਫ਼ ਕਰ ਦਈਏ, ਤਾਂ ਕਿ ਬੱਚਿਆਂ ਨੂੰ ਘਰ ਦੇ ਕੰਮਾਂ 'ਚ ਵੀ ਪ੍ਰੇਰਿਤ ਜ਼ਰੂਰ ਕਰੋ। ਜੇ ਬੱਚੇ ਆਪ ਦੀ ਆਪ ਲੱਗਦੇ ਆ, ਉਹਨਾਂ ਨੂੰ ਕੋਈ ਗੱਲ ਨਹੀਂ, ਲੱਗਣ ਦਿਆ ਕਰੋ। ਇੱਦਾਂ ਹੀ ਬੱਚੇ ਅਗਾਂਹ ਹੌਲੀ ਹੌਲੀ ਵੱਧਦੇ ਆ। ਹੋਰ ਭੈਣਾਂ ਭਰਾਵਾਂ ਦਾ ਮੈਨੂੰ ਸਹਿਯੋਗ ਬਹੁਤ ਮਿਲ ਰਿਹਾ ਹੈ। ਠੀਕ ਹੈ ਜੀ, ਕਮੈਂਟ ਬਹੁਤ ਸੋਹਣੇ ਹੋ ਰਹੇ ਆ। ਤੁਸੀਂ ਸਾਨੂੰ ਸੁਝਾਅ ਵੀ ਜ਼ਰੂਰ ਕਮੈਂਟਾਂ ਰਾਹੀਂ ਦੱਸੋ। ਠੀਕ ਹੈ ਜੀ, ਅਸੀਂ ਉੱਦਾਂ ਹੀ ਕਰਾਂਗੇ। ਅਤੇ ਹੋਰ ਠੀਕ ਠਾਕ ਹੋ ਜੀ? ਆਜੋ ਮੈਂ ਤੁਹਾਨੂੰ ਬੱਚਿਆਂ ਕੋਲੇ। ਆ ਮੇਰਾ ਭਤੀਜਾ ਜੀ, ਇਹ ਬਹੁਤ ਵਿਚਾਰਾ ਜਦੋਂ ਵੀ ਆਵਾਜ਼ ਮਾਰ ਕੇ ਉਦੋਂ ਹੈਲਪ ਬਹੁਤ ਕਰਾਉਂਦਾ ਸਾਡੀ, ਵਿਚਾਰਾ ਭੱਜ ਕੇ ਆ ਜਾਂਦਾ। ਹੋਰ ਠੀਕ ਠਾਕ ਹੋ ਜੀ? ਆ ਜੀ ਬੱਚੇ ਕੰਮ ਕਰ ਰਹੇ, ਦੇਖੋ। ਸ਼ਾਬਾਸ਼ ਬੱਚਿਓ, ਬਹੁਤ ਵਧੀਆ। ਆ ਜੀ ਬੱਚੇ ਮੇਰੇ ਹੈਲਪ ਕਰਾ ਰਹੇ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਬਿਮਾਰ ਹੋ ਗਏ ਸੀ, ਦੋ ਤਿੰਨ ਦਿਨ ਹੋ ਗਏ ਲਗਾਤਾਰ ਬਿਮਾਰ, ਬੁਖਾਰ ਹੀ ਚੜ੍ਹਦਾ ਰਿਹਾ ਇਹਨਾਂ ਨੂੰ। ਅੱਜ ਕੁਛ ਫਰਕ ਹੈ। ਅੱਜ ਇਹ ਆਂਦੇ ਵੀ ਅਸੀਂ ਬੈਠਣਾ ਨਹੀਂ ਹੈ, ਜੇ ਅਸੀਂ ਬੈਠਾਂਗੇ ਸਾਨੂੰ ਜ਼ਿਆਦਾ ਬੁਖਾਰ ਚੜ੍ਹ ਜਾਂਦਾ, ਅਸੀਂ ਥੋੜ੍ਹਾ ਥੋੜ੍ਹਾ ਅਸੀਂ ਨਾਲ ਕੰਮ ਵੀ ਕਰਾਂਗੇ, ਤਾਂ ਕਰਕੇ ਵੀ ਇਹ ਹੁਣ ਆਪ ਲੱਗ ਗਏ। ਮੈਂ ਤਾਂ ਇਹਨਾਂ ਨੂੰ ਬਹੁਤ ਰੋਕਿਆ ਸੀ, ਮੈਂ ਕਿਹਾ ਨਾ ਪੁੱਤ ਤੁਸੀਂ ਬਿਮਾਰ ਹੈ। ਨਹੀਂ ਨਹੀਂ ਆਂਦੇ ਡੈਡੀ ਅਸੀਂ ਇੱਦਾਂ ਹੀ ਕਰਿਆ ਕਰਨਾ ਹੁਣ ਕੰਮ। ਮੈਂ ਕਿਹਾ ਵੀ ਚਲੋ ਸ਼ਾਬਾਸ਼। ਬਾਕੀ ਜੀ ਸਿੱਖਿਆ ਦੇ ਸਿਰ 'ਤੇ ਹੁੰਦਾ ਇਹਨਾਂ ਦਾ। ਇਹਨਾਂ ਦੇ ਸਕੂਲ ਦਾ ਸਟਾਫ ਵੀ ਬਹੁਤ ਵਧੀਆ ਜੀ, ਉਹ ਇਸੇ ਬਹੁਤ ਹੀ ਜ਼ਿਆਦਾ ਵਧੀਆ। ਸਾਨੂੰ ਇਸ ਸਟਾਫ 'ਤੇ ਬਹੁਤ ਜ਼ਿਆਦਾ ਮਾਣ ਹੈ, ਪ੍ਰਿੰਸੀਪਲ ਸਰ 'ਤੇ ਵੀ ਬਹੁਤ ਜ਼ਿਆਦਾ ਮਾਣ ਹੈ। ਉਹਨਾਂ ਨੇ ਵਿਚਾਰਿਆਂ ਨੇ ਸਾਨੂੰ ਕੋਈ ਮੁਸ਼ਕਿਲ ਨਹੀਂ ਆਉਣ ਦਿੱਤੀ। ਦੋ ਤਿੰਨ ਸਾਲ ਹੋ ਗਏ ਬੱਚਿਆਂ ਨੂੰ ਲੱਗਿਆਂ ਨੂੰ, ਪਰ ਮੁਸ਼ਕਿਲ ਨਹੀਂ ਆਉਣ ਦਿੱਤੀ ਸਾਨੂੰ ਕੋਈ ਵੀ। ਉਹ ਇੱਦਾਂ ਹੀ ਕਹਿੰਦੇ ਆ ਵੀ ਤੁਸੀਂ ਆਪ ਅਪਾਹਜ ਹੋ, ਵੀ ਤੁਸੀਂ ਇੱਦਾਂ ਸਾਧਨ ਲੈ ਕੇ ਨਾ ਆਇਆ ਕਰੋ, ਅਸੀਂ ਜੋ ਵੀ ਹੈ ਤੁਹਾਨੂੰ ਫੋਨ ਰਾਹੀਂ ਕਨੈਕਟ ਕਰ ਲਿਆ ਕਰਾਂਗੇ। ਠੀਕ ਹੈ ਜੀ। ਸਾਨੂੰ ਤਾਂ ਬਹੁਤ ਹੀ ਪਿਆਰੇ ਲੱਗਦੇ ਨੇ, ਸਾਰਾ ਸਟਾਫ ਹੀ ਇੰਨਾ ਵਧੀਆ ਨਾ, ਸਾਨੂੰ ਜਾਣ ਸਾਰ ਹੀ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਬੱਚੇ ਬਹੁਤ ਵਧੀਆ ਪੜ੍ਹ ਰਹੇ ਆ, ਪਰ ਮੈਂ ਇਹ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਵੀ ਮੈਂ ਬੱਚੇ ਇੱਦੋਂ ਸਕੂਲ ਤੋਂ ਨਹੀਂ ਹਟਾ ਸਕ ਹਟਾਵਾਂਗਾ। ਅਤੇ ਉਹਨਾਂ ਨੇ ਵਿਚਾਰਿਆਂ ਨੇ ਜ਼ਰੂਰ ਸਾਨੂੰ ਕਿਹਾ ਸੀ ਵੀ ਤੁਸੀਂ ਦੋਨੇ ਅਪਾਹਜ ਹੋ, ਅੱਜ ਕੱਲ੍ਹ ਪਤਾ ਨਹੀਂ ਕੋਈ ਵੀ ਕਿਵੇਂ ਸਾਧਨ ਲਿਆਉਂਦਾ, ਪਾਸੇ ਖੜ੍ਹਿਆਂ 'ਤੇ ਵੀ ਵੱਜ ਜਾਂਦਾ, ਪਰ ਕਿਰਪਾ ਕਰਕੇ ਤੁਸੀਂ ਦੋਨੇ ਜੀਅ ਨਾ ਆਇਆ ਕਰੋ, ਅਸੀਂ ਤੁਹਾਡੇ ਨਾਲ ਸ ਫੋਨ 'ਤੇ ਸੰਪਰਕ ਕਰ ਲਿਆ ਕਰਾਂਗੇ। ਬਹੁਤ ਬਹੁਤ ਧੰਨਵਾਦ ਆ ਜੀ ਇਹ ਸਾਰੇ ਸਕੂਲ ਦੇ ਸਟਾਫ ਦਾ ਜੀ, ਬਹੁਤ ਬਹੁਤ। ਅਤੇ ਆਹ ਬੱਚੀ ਹੈ ਜੀ, ਇਹ ਰਾਤ ਵੀ ਜ਼ਿਆਦਾ ਬਿਮਾਰ ਹੋ ਗਏ ਅਤੇ ਤਾਂ ਵੀ ਇਹ ਕਹੀ ਗਏ ਵੀ ਮੈਂ ਮੰਮੀ, ਉੱਠ ਕੇ ਵੀ ਉਹ ਬੁਖਾਰ 'ਚ ਵੀ ਕਹੀ ਗਏ ਮੰਮੀ ਮੈਂ ਇੱਦਾਂ ਝਾੜੂ ਲਾ ਦਿਆਂ, ਮੰਮੀ ਮੈਂ ਇੱਦਾਂ ਕਰ ਦਿਆਂ। ਇਹ ਬੱਚੀ ਬਹੁਤ ਲਾਇਕ ਹੈ, ਬਹੁਤ ਸਿਆਣੀ ਹੈ। ਹਜੇ ਤਾਂ ਜੀ ਪਰਮਾਤਮਾ ਦੀ ਕਿਰਪਾ ਸੱਚੇ ਪਾਤਸ਼ਾਹ ਦੀ ਇੱਦਾਂ ਹੀ ਬੱਚਿਆਂ 'ਤੇ ਬਣਾਈ ਰੱਖੇ, ਹਰੇਕ ਬੱਚੇ 'ਤੇ ਇੱਦਾਂ ਹੀ ਬਣਾਈ ਰੱਖੇ ਵੀ ਜੋ ਮਾਂ ਪਿਓ ਦੀ ਆਗਿਆ ਭਾਗਿਆ 'ਚ ਰਹਿੰਦੇ ਨੇ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਅਤੇ ਆਓ ਜੀ, ਹੁਣ ਮੇਰਾ ਨਿੱਕਾ ਬੱਚਾ ਲੱਗਾ ਹੋਇਆ ਬਾਹਰ ਅਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹ ਬਈ ਵਾਹ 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 ਵਾਹ। ਬਸ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਾਣੇ ਠੀਕ ਹੋ ਜੀ? ਅਸੀਂ ਵੀ ਠੀਕ ਹਾਂ।
ਆਹ ਕੁਛ ਬੱਚੇ ਹੈਲਪ ਕਰਾ ਗਏ ਜੀ। ਹੁਣ ਕਰਮਜੀਤ ਦੀ ਡਿਊਟੀ ਲਾ ਕੇ ਵੀ ਤੁਸੀਂ ਇਹ ਚੱਕੋ। ਬਹੁਤ ਬਹੁਤ ਧੰਨਵਾਦ ਬੱਚਿਆਂ ਦਾ ਜਿਹੜੇ ਹੈਲਪ ਕਰਾ ਰਹੇ ਆ।
ਆਏ ਆਏ।
ਆ ਵੇਖ ਲਓ ਜੀ, ਬੱਚੇ ਨੇ ਪਹਿਲਾਂ ਬਾਹਰ ਝਾੜੂ ਲਾਇਆ, ਹੁਣ ਇਹ ਢੇਰੀਆਂ 'ਤੇ ਹੈਲਪ ਕਰਾਉਂਦਾ।
ਇੱਥੇ ਇੱਥੋਂ ਇੱਥੋਂ ਪਾ ਪਹਿਲਾਂ। ਨੀਵਾਂ ਕਰਕੇ ਡਾਣਾ।
ਵਾਹ ਬਈ ਵਾਹ, ਵਾਹ ਬਈ ਵਾਹ।
ਇੱਧਰਲੇ ਪਾਸੇ ਖੜ।
ਹੌਲੀ ਭਾਈ ਪੁੱਤ, ਹੌਲੀ ਆਏ। ਹੁਣ ਆਪਾਂ ਚੱਲਦੇ ਹਾਂ ਜੀ ਬਾਹਰ 'ਚ, ਵੇਖ ਕੇ ਆਈਏ ਨਿੱਕੇ ਦਾ ਕੰਮ ਕਿੱਦਾਂ ਕੀਤਾ। ਆ ਜੀ ਨਿੱਕੇ ਦਾ ਕੰਮ ਕੀਤਾ ਥੱਲੇ ਆਵੇ ਬਾਰ ਦੇ ਕੋਲੇ ਆਵੇ। ਆ ਜਾਓ ਜੀ, ਮੈਂ ਬਾਹਰ ਚੱਲਿਆ ਹੁਣ ਫੱਟੇ 'ਤੇ। ਫੱਟੇ 'ਤੇ ਤੁਹਾਨੂੰ ਦੱਸਾਂਗਾ ਵੀ ਕਿੱਦਾਂ ਅਸੀਂ ਬੈਠਦੇ ਆ, ਵਿਚਾਰ ਕਰਦੇ ਆ। ਹਾਂਜੀ, ਆਹ ਵੇਖੋ ਜੀ, ਸਫਾਈਆਂ ਹੋ ਰਹੀਆਂ ਨੇ। ਹਾਂ, ਆਹ ਜੀ ਬੈਂਚ ਹੈ, ਅਸੀਂ ਇੱਥੇ ਬੈਠਦੇ ਹਾਂ, ਇਹਨਾਂ ਧੁੱਪ ਸੇਕਦੇ ਆ। ਠੀਕ ਹੈ ਜੀ, ਸਾਰੇ
ਸਾਰੇ ਤਾਂ ਕੰਮਾਂ 'ਚ ਪੈ ਗਏ।
ਪਰਿਆਵਾਂ ਨਾ ਕੰਮ ਧੰਦਿਆਂ 'ਚ ਬੀਜੀ ਹੁੰਦੇ ਆ, ਤਾਂ ਕਰਕੇ ਨਹੀਂ ਆ ਸਕਦੇ। ਅੱਗੇ ਤੜਕੇ ਸੁਬਾਹ ਆਉਂਦੇ ਆ। ਹੁਣ ਇੱਕ ਠੰਡ ਹੋ ਗਈ ਇੱਕਦਮ, ਇੱਕ ਆ ਬੱਚਿਆਂ ਨੂੰ ਬੁਖਾਰ ਦੀ ਬਾਹਲੀ ਪ੍ਰੋਬਲਮ ਹੁੰਦੀ ਹੈ ਬੱਚਿਆਂ ਨੂੰ ਆ, ਇਸ ਕਰਕੇ ਜੀ ਅੱਜ ਠੰਡ ਬਹੁਤ ਆ। ਠੰਡ ਹੋਣ ਦੇ ਕਾਰਨ ਹੁਣ ਘਰੋਂ ਘਰੀ ਨੇ। ਬਸ ਮੈਨੂੰ ਉਹਨਾਂ ਨੇ ਵੀਰ ਜੀ ਨੇ ਫੋਨ ਵੀ ਲਾਇਆ ਸੀ, ਤੁਸੀਂ ਜ਼ਰੂਰ ਆਓ, ਆ ਜਾਓ ਬਾਹਰ। ਮੈਂ ਕਿਹਾ ਕੋਈ ਗੱਲ ਨਹੀਂ ਵੀਰ ਜੀ, ਮੈਂ ਆ ਰਿਹਾ। ਉਹਨੇ ਬੈਠਦੇ ਆ।
ਅਸੀਂ ਜੀ ਚੱਲੇ ਆ ਹੁਣ ਘਰੇ, ਥੋੜ੍ਹਾ ਜਿਹਾ ਬਾਹਰ ਆਏ ਸੀ। ਹੁਣ ਮੈਂ ਬਾਹਰ ਆਉਣ ਦੇ ਕਾਰਨ ਇਹ ਬੱਚੇ ਮਗਰ ਆ ਰਹੇ ਆ, ਇਹ ਥੋੜ੍ਹੇ ਜਿਹੇ ਢਿੱਲੇ ਆ। ਹੁਣ ਤਾਂ ਅੱਗੇ ਨਾਲੋਂ ਕੁਛ ਫਰਕ ਹੈ, ਦਵਾਈ ਬੂਟੀ ਇਹਨਾਂ ਨੂੰ ਦਵਾਈ ਆ ਵਧੀਆ। ਹੁਣ ਅਸੀਂ ਜਾ ਰਹੇ ਹਾਂ ਸੜਕੇ ਸੜਕ ਘਰ ਵੱਲ ਨੂੰ। ਹੋਰ ਠੀਕ ਠਾਕ ਹੋ ਜੀ ਭੈਣ ਭਰਾ? ਵਧੀਆ। ਅਸੀਂ ਹੁਣ ਜੀ ਘਰ ਨੂੰ ਜਾ ਰਹੇ ਹਾਂ ਅਤੇ ਆ ਤੁਹਾਨੂੰ ਇੱਕ ਫੁੱਲਦਾਰ ਬੂਟਾ ਵਿਖਾ ਰਿਹਾ ਵਿਖਾਉਣਾ। ਇਹ ਮੇਰੇ ਵੀ ਬਾਰ ਦੇ ਵਿੱਚ ਲੱਗਾ ਸੀਗਾ ਫੁੱਲਦਾਰ ਬੂਟਾ। ਫੁੱਲਦਾਰ ਬੂਟੇ ਲੱਗਣ ਕਾ ਇੱਥੇ ਲਾ ਲਾਇਆ ਸੀਗਾ ਬਾਰ ਦੇ ਵਿੱਚ। ਅਤੇ ਆਹ ਜੀ ਜੋ ਫੁੱਲਦਾਰ ਬੂਟਾ ਤੁਸੀਂ ਵੇਖ ਰਹੇ ਹੋ, ਇਹ ਮੇਰੇ ਤਾਏ ਜੀ ਦੇ ਬਾਰ ਦੇ ਵਿੱਚ ਹੈ। ਇਹ ਮੇਰੇ ਵੀ ਬੂਟਾ ਲੱਗਾ ਹੋਇਆ ਸੀਗਾ, ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਜ਼ਿਕਰ ਕੀਤਾ ਸੀਗਾ ਵੀ ਇਹ ਬੂਟਾ ਆ ਮੇਰਾ ਭਤੀਜਾ ਜੀ। ਅਤੇ ਆਹ ਬੂਟਾ ਜਿਹੜਾ ਲੱਗਾ ਸੀਗਾ ਬਾਰ ਦੇ ਵਿੱਚ, ਬੂਟਾ ਭਾਰਾ ਬਹੁਤ ਸੀ ਇਹਦੇ ਬੂਟੇ ਵਾਂਗੂ, ਅਤੇ ਉਹਦਾ ਨਾ ਮੈਂ ਪਾਣੀ ਪਾ ਬੈਠਾ। ਮੈਂ ਕਿਹਾ ਵੀ ਇਹ ਬੂਟਾ ਪਾਣੀ ਮੰਗ ਰਿਹਾ। ਮੈਂ ਜਾਣੀ ਕਿ ਬੜੀ ਮੁਸ਼ਕਲ ਨਾਲ ਹੀ ਉਹਨੂੰ ਚਲਾਇਆ ਸੀਗਾ, ਅਤੇ ਉਹ ਅਚਾਨਕ ਹੀ ਨੇ ਰਾਤ ਨੂੰ ਹਨੇਰੀ ਵਗੀ ਅਤੇ ਉਹ ਡਿੱਗ ਪਿਆ। ਇਸ ਕਰਕੇ ਉਹ ਬੂਟਾ ਪੱਟਿਆ ਗਿਆ। ਅਤੇ ਇਹ ਬੂਟੇ ਇਕੱਠੇ ਲੱਗੇ ਸੀ ਅਤੇ ਉਹ ਹਵਾ ਦੇ ਕਾਰਨ ਇਹ ਬੂਟਾ ਪੱਟਿਆ ਗਿਆ। ਇਹ ਦੋਵਾਂ ਕੋਲਿਆਂ ਦੇ ਸੰਨ 'ਚ ਕਰਕੇ ਇਹਨੂੰ ਹਵਾ ਨਹੀਂ ਪਈ, ਤਾਂ ਕਰਕੇ ਇਹ ਤਾਂ ਬਚਿਆ। ਅਤੇ ਇਕੱਠੇ ਲੱਗੇ ਸੀ ਬੂਟੇ, ਨੌਜਵਾਨਾਂ ਨੇ ਲਾਏ ਸੀਗੇ।
ਇੱਥੇ ਹੀ ਅਸੀਂ ਬਲੌਗ the and ਕਰਨ ਲੱਗੇ ਹਾਂ। ਸਾਰੇ ਜਾਣੇ ਭੈਣ ਭਰਾ ਦੱਸਿਓ ਅੱਜ ਦਾ ਬਲੌਗ ਕਿਵੇਂ ਲੱਗਿਆ। ਬੱਚੇ ਬਿਮਾਰ ਸੀਗੇ ਤੇ ਪਰ ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਬਣਾਉਣ ਦੀ। ਸਾਰੇ ਜਾਣੇ ਦੱਸਿਓ ਕਿਵੇਂ ਦਾ ਲੱਗਿਆ ਅੱਜ ਦਾ ਬਲੌਗ। ਹੋਰ ਵੀ ਸਾਨੂੰ ਵਧੀਆ ਵਧੀਆ ਦੱਸਿਆ ਕਰੋ ਵੀ ਇਸ ਤਰੀਕੇ ਤੇ ਬਣਾਇਆ ਕਰੋ, ਅਸੀਂ ਉਵੇਂ ਹੀ ਬਣਾਇਆ ਕਰਾਂਗੇ। ਹੋਰ ਸਾਰੇ ਠੀਕ ਹੋ ਤੁਸੀਂ? ਸਾਰਿਆਂ ਨੂੰ ਧੰਨਵਾਦ ਜੀ। ਇਸੇ ਤਰ੍ਹਾਂ ਹੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। Zindagi zindabad ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜਿਹੜੇ ਨਵੇਂ ਭੈਣ ਭਰਾ ਜੁੜਦੇ ਆ। ਇੱਥੇ ਹੀ ਅਸੀਂ ਐਂਡ ਕਰਦੇ ਹਾਂ, ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਮਿਲਾਂਗੇ। ਅੱਜ ਤੱਕ ਧੰਨਵਾਦ ਜੀ ਸਾਰਿਆਂ ਨੂੰ।